ਉਹ ਸ਼ਾਂਤੀ ਰਾਮ ਨੇ ਸਵਾਲ ਕੀਤਾ ਮਹਾਰਾਜ ਨੂੰ, ਮਹਾਰਾਜ ਗੁਰੂ ਨਾਨਕ ਸਾਹਿਬ ਬਾਣੀ ਪੜ੍ਹਾਉਂਦੇ ਰਹੇ, ਤੁਸੀਂ ਲੋਕਾਂ ਨੂੰ ਘੋੜਿਆਂ ਤੇ ਬਹਾਉਣ ਲਾਤਾ, ਹੱਥ 'ਚ ਕਿਰਪਾਨਾਂ ਫੜਾਤੀਆਂ, ਬੰਦੂਕਾਂ ਫੜਾਤੀਆਂ, ਨੇਜੇ ਭਾਲੇ ਬਰਛੇ ਫੜਾ ਦਿੱਤੇ, ਇਹ ਕੋਈ ਚੰਗਾ ਕੰਮ ਹੈ? ਮਹਾਰਾਜ ਕੁਝ ਨਹੀਂ ਬੋਲੇ, ਚੁੱਪ ਰਹੇ। ਤੇ ਪਿੱਛੇ ਭਾਈ ਸੁਥਰਾ ਚੌਰ ਸਾਹਿਬ ਕਰਦਾ ਸੀ। ਉਹ ਚੌਰ ਸਾਹਿਬ ਕਰਦਾ ਤੇ ਉਹਨੇ ਨਾ ਚੌਰ ਸਾਹਿਬ ਦਾ ਮੁੱਠਾ ਲੈ ਕੇ ਪੰਡਤ ਨੂੰ ਏਦਾਂ ਵਿਖਾਇਆ ਤੇ ਨਾਲੇ ਜ਼ਬਾਨਾਂ ਕੱਢੀਆਂ। ਉਹਨੇ ਬੜਾ ਗੁੱਸਾ ਕੀਤਾ ਪੰਡਤ ਨੇ, ਉਹਨੇ ਆਪਦੇ ਝੋਲੇ ਚੋਂ ਚਿਮਟਾ ਕੱਢਿਆ ਤੇ ਭਾਈ ਸੁਥਰੇ ਦੇ ਪਿੱਛੇ ਲੱਗ ਗਿਆ। ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ, ਕੀ ਹੋਇਆ ਪੰਡਤ ਜੀ, ਸਾਡੇ ਸਿੱਖਾਂ ਦੇ ਪਿੱਛੇ ਕਿਉਂ ਚਿਮਟੇ ਲੈ ਕੇ ਲੱਗਦੇ ਜੇ? ਕਹਿੰਦੇ ਮਹਾਰਾਜ ਤੁਹਾਡੇ ਸਿੱਖ ਕਿਹੋ ਜਿਹੇ ਨੇ, ਜਿਹੜਾ ਤੁਹਾਨੂੰ ਮੱਥਾ ਟੇਕਣ ਆਵੇ ਉਹਨੂੰ ਜ਼ਬਾਨਾਂ ਕੱਢਦੇ ਨੇ। ਮਹਾਰਾਜ ਕਹਿੰਦੇ ਪੰਡਤ ਜੀ ਤੁਹਾਡਾ ਨਾਮ ਹੀ ਸ਼ਾਂਤੀ ਰਾਮ ਹੈ ਤੇ ਤੁਹਾਨੂੰ ਤਾਂ ਜੇ ਸੁਥਰੇ ਨੇ ਜ਼ਬਾਨਾਂ ਹੀ ਕੱਢੀਆਂ, ਤੁਸੀਂ ਚਿਮਟਾ ਕੱਢ ਲਿਆ ਬਾਹਰ ਤੇ ਭਾਈ ਸੁਥਰੇ ਨੂੰ ਮਾਰਨ ਲੱਗ ਪਏ ਜੇ, ਤੇ ਸਾਡੇ ਬਾਪੂ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ, ਅਸੀਂ ਨਾ ਬਦਲਾ ਲਈਏ। ਉਹ ਪੋਤੀ ਕਾਹਦਾ ਜਿਹੜਾ ਆਪਣੇ ਪਿਓ ਦਾ ਬਦਲਾ ਨਾ ਲੈ ਸਕੇ।